ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫਿਰ ਸਾਡੇ ਨਾਲ ਤੀਰਥ ਸਿੰਘ ਮੌਜੂਦ ਨੇ ਔਰ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। 25 ਜੂਨ ਨੂੰ ਇੱਕ Update ਆਇਆ ਸੀ Canada ਤੋਂ, ਜਿਹਦੇ ਨਾਲ ਬਹੁਤ ਸਾਰੇ ਵਿਦਿਆਰਥੀ ਚਿੰਤਾ ਦੇ ਵਿੱਚ ਪਏ। ਕੀ Update ਸੀ, ਉਸ Update ਨੂੰ ਕਿਵੇਂ ਸਮਝਿਆ ਜਾਵੇ, ਉਹਦਾ ਮਤਲਬ ਕੀ ਸੀ, ਵਿਦਿਆਰਥੀਆਂ ਦੇ ਲਈ ਕੀ ਚਿੰਤਾ ਵਾਲੀ ਗੱਲ ਹੈ ਜਾਂ ਚਿੰਤਾ ਵਾਲੀ ਗੱਲ ਨਹੀਂ ਹੈ, ਪੂਰੀ ਕਲੈਰਿਟੀ ਸਾਡੇ ਨਾਲ ਸਾਂਝੀ ਕਰਨਗੇ ਤੀਰਥ ਜੀ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਕਿ ਹਮੇਸ਼ਾ ਦੀ ਤਰ੍ਹਾਂ ਤੁਸੀਂ ਪੂਰੀ ਕਲੈਰਿਟੀ ਦਿਓ ਤਾਂ ਕਿ ਸਾਰੇ ਵਹਿਮ ਸਾਡੇ ਵਿਦਿਆਰਥੀਆਂ ਦੇ ਨਿਕਲਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਉਹ Canada ਦੀ ਵੀਡੀਓ ਆ ਤੇ ਕਾਫੀ ਬੱਚੇ ਵੇਟ ਵੀ ਕਰਦੇ ਹੋਣੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ Update ਆ ਰਹੇ ਸੀਗੇ ਨਾ, ਤੇ ਕਿਤੇ ਨਾ ਕਿਤੇ ਡਰ ਦਾ ਮਾਹੌਲ ਪੈਦਾ ਹੁੰਦਾ ਆ ਰਿਹਾ ਸੀਗਾ। ਤੇ ਮੈਂ ਤਾਂ ਹਮੇਸ਼ਾ ਇਹ ਚੀਜ਼ ਕਹਿੰਦਾ ਹੁੰਦਾ, ਕਈ ਵਾਰੀ ਕਹਿੰਦੇ ਨਾ ਮੌਸਮ ਦੇਖ ਕੇ ਕਿ ਬੰਦੇ ਨਾ ਰੁੱਖ ਬਦਲ ਲੈਂਦੇ ਆ, ਜਿੱਦਾਂ ਕਿ ਇਸ ਵੇਲੇ Canada ਦੀ ਕੋਈ ਗੱਲ ਨਹੀਂ ਕਰ ਰਿਹਾ। ਰੀਜ਼ਨ is that ਕਿਉਂਕਿ ਉੱਥੇ ਮਤਲਬ ਕਿ ਕੰਮ ਇੰਨਾ ਸੌਖਾ ਨਹੀਂ ਰਹਿ ਗਿਆ, ਕੰਮ ਹੁਣ ਚੈਲੰਜਿੰਗ ਰਹਿ ਗਿਆ, ਰੋਜ਼ ਆਪਣੇ ਆਪ ਨੂੰ Update ਰੱਖਣਾ ਰਹਿ ਗਿਆ। ਤੇ ਉਹਦੇ ਵਾਸਤੇ ਤੁਹਾਡੇ ਕੋਲ ਇੱਕ ਹੱਲ ਹੈਗਾ ਵਾ ਪਿਨੈਕਲ ਐਜੂਕੇਸ਼ਨ ਦਾ ਚੈਨਲ ਸਬਸਕ੍ਰਾਈਬ ਕਰਨ ਨੂੰ, ਪਿਨੈਕਲ ਐਜੂਕੇਸ਼ਨ ਦੀ ਟੀਮ ਦਾ ਹਿੱਸਾ ਬਣਨ ਲਈ। ਤੇ ਅੱਜ ਮੈਂ ਦੱਸਣਾ ਚਾਹੂੰਗਾ ਜਿਹੜਾ 25 ਜੂਨ ਨੂੰ Update ਆਇਆ ਸੀਗਾ, ਜਿਹਨੇ ਨਾ ਬਹੁਤ ਸਾਰੇ ਬੱਚਿਆਂ ਦੀ, ਮੈਂ ਤਾਂ ਕਹੂੰਗਾ, ਨੀਂਦਾਂ ਖਰਾਬ ਕੀਤੀਆਂ, ਮਾਪੇ ਪਰੇਸ਼ਾਨ ਕੀਤੇ। ਕੀ ਸੀਗਾ ਕਿ ਜਿਹੜਾ ਉਹਨਾਂ ਨੂੰ ਹੁਣ Work Permit ਨਹੀਂ ਮਿਲੇਗਾ, ਬੜੀ ਬੜੀ ਟੈਨਸ਼ਨ ਜਿਹੀ ਕ੍ਰੀਏਟ ਹੋ ਗਈ ਸੀਗੀ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ Canada ਦੀ ਗਵਰਨਮੈਂਟ ਕਦੀ ਧੱਕਾ ਨਹੀਂ ਕਰਦੀ। ਹਾਂ, ਆਪਾਂ ਨੂੰ ਸਿਰਫ ਵੇਟ ਹੁੰਦੀ ਹੈ ਪੇਸ਼ੈਂਸ, ਸਬਰ ਰੱਖਣ ਦੀ। ਤੇ ਅੱਜ ਮੈਂ ਦੱਸ ਦੇਵਾਂ, ਇਹ ਵਾਲੇ Update ਦੀ ਵੀ ਗੱਲ ਨਾਲ ਦੀ ਨਾਲ ਕਰੂੰਗਾ ਤੇ ਇੱਕ ਹੋਰ ਦੱਸ ਦੇਵਾਂ, ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਡਰ ਰਹੇ ਆ, ਉਹਨਾਂ ਦਾ ਕੁਛ ਨਹੀਂ, ਕਿਉਂਕਿ ਕਦੀ ਦੁਬਾਰਾ ਤੋਂ ਫਿਰ ਉਹ Canada ਦੀ ਵੀਡੀਓਜ਼ ਆ ਰਹੀਆਂ, ਇੰਨਾ ਹਜ਼ਾਰਾਂ ਬੱਚਾ ਵਾਪਸ ਆਊਗਾ। ਧੱਕਾ ਨਹੀਂ Canada ਕਰਦਾ, ਸਿਰਫ ਤੁਹਾਨੂੰ ਲੋੜ ਹੈਗੀ ਆਪਣੇ ਆਪ ਨੂੰ Update ਰੱਖਣ ਦੀ ਤੇ Rules ਐਂਡ ਰੈਗੂਲੇਸ਼ਨ ਨੂੰ ਫੋਲੋ ਕਰਨ ਦੀ। ਆ ਨਵੇਂ Update ਦੀ ਅੱਜ ਮੈਂ ਗੱਲ ਕਰ ਲਿਆ, ਮੈਂ ਤੇ ਟੀਮ ਨੂੰ ਕਹੂੰਗਾ ਜਰੂਰ ਨਾਲ ਦੀ ਨਾਲ ਜਿਹੜਾ ਕੀ ਆ ਸਕਰੀਨਸ਼ਾਟ ਵੀ ਸਾਂਝਾ ਜਰੂਰ ਕਰੇ, ਸਕਰੀਨ ਸਾਂਝੀ ਕਰੂੰਗਾ ਤੁਹਾਡੇ ਨਾਲ, ਕਿਉਂਕਿ ਨਾ ਅਸੀਂ ਗੱਲ ਕਰਦੇ ਹਮੇਸ਼ਾ ਫੈਕਟਸ ਦੇ ਨਾਲ, ਪ੍ਰੂਫ ਦੇ ਨਾਲ। ਆਹ ਜਿਹੜਾ ਪ੍ਰੂਫ ਹੈਗਾ ਤੁਸੀਂ ਇਹ ਦੇਖ ਸਕਦੇ ਆ, ਜਿਹੜੀ ਇਹ ਚੀਜ਼ ਸੀਗੀ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਹੁਣ ਇਹ ਕੋਰਸਸ ਲਿਸਟ ਦੇ ਵਿੱਚੋਂ ਬਾਹਰ ਕੱਢ ਰਹੇ ਹਾਂ, ਤੇ ਪਰ ਤੁਸੀਂ ਹੁਣ ਆਪ ਦੇਖ ਸਕਦੇ Canada ਦੀ ਆਫੀਸ਼ੀਅਲ ਸਾਈਟ ਦੇ ਵਿੱਚ ਜਿਹੜਾ ਹੈਗਾ ਵਾ, ਉਹਨਾਂ ਨੇ ਕਿਹਾ ਕਿ ਔਨ ਜੁਲਾਈ 4th, ਅੱਜ 5 ਆ, Canada ਸਾਡੇ ਤੋਂ ਪਿੱਛੇ ਚੱਲਦਾ, ਜਿਹੜਾ ਕਿ ਹਜੇ ਰੀਸੈਂਟਲੀ ਜਿਹੜਾ Update ਆ ਜਿਹੜਾ ਅੱਜ ਰਾਤ ਨੂੰ ਜਿਹੜੇ ਆਇਆ ਵਾ, ਤੇ ਜਿਹੜੀ ਕਿ ਅਸੀਂ ਲਿਸਟ Update ਕੀਤੀ ਸੀਗੀ, ਅਸੀਂ ਉਹ ਜਿਹੜਾ ਕੀ ਆ ਜੂਨ 25 ਨੂੰ ਰਿਮੂਵ ਕੀਤੇ ਸੀ, ਦੁਬਾਰਾ ਅਸੀਂ ਜਿਹੜਾ ਕੀ Update ਕਰ ਰਹੇ ਹਾਂ। ਤੇ ਹੁਣ ਜਿਹਨੇ ਬੱਚਿਆਂ ਨੇ ਇਹਨਾਂ Time ਦੇ ਵਿੱਚ ਵੀ ਫਾਈਲ ਲਾਈ ਹੋਊਗੀ, ਮਤਲਬ ਕਿ ਆ ਕਈਆਂ ਨੇ ਤਾਂ ਫਾਈਲ ਰੈਡੀ ਸੀ, ਕਈਆਂ ਨੂੰ ਪਤਾ ਹੀ ਨਹੀਂ, ਕਈਆਂ ਦੇ ਸਲਾਹਕਾਰਾਂ ਨੂੰ ਵੀ ਨਹੀਂ ਪਤਾ ਹੋਊਗਾ, ਚਲੋ ਪਰ ਉਹਨਾਂ ਦਾ ਹੁਣ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਨੇ ਜੂਨ 25 ਤੋਂ ਜੁਲਾਈ 4 ਦੇ ਵਿੱਚ ਫਾਈਲ ਲਾਤੀ ਨਾ, ਉਹਨਾਂ ਨੂੰ ਵੀ Work Permit ਮਿਲੂਗਾ, ਕਿਉਂਕਿ ਐਡ ਤਾਂ ਇਹਨਾਂ ਨੇ ਹੁਣ ਕੀਤਾ ਨਾ, ਜੁਲਾਈ 4 ਤੋਂ ਬਾਅਦ ਕੀਤਾ ਨਾ। ਸੋ ਇਹਨਾਂ ਨੇ ਕਲੀਅਰ ਕਰਤਾ ਜੋ ਪਹਿਲਾਂ ਚੱਲਦਾ ਹੈ ਚੱਲੇਗਾ, ਪਰ ਇੱਕ ਤਾਂ ਸਾਵਧਾਨ ਹੋਣ ਦੀ ਵੀ ਉਹਨਾਂ ਨੇ ਗੱਲ ਜਿਹੜੀ ਕਹਿ ਦਿੱਤੀ ਹੈਗੀ ਆ।
ਕਿਉਂਕਿ ਜਿਹੜੇ ਅਗਲੇ ਜਿਹੜੇ ਬੱਚੇ ਹੋਣਗੇ, ਉਹ ਸੋਚ ਸਮਝ ਕੇ ਜਿਹੜੇ ਜਾਣ, ਕਿਉਂਕਿ ਅਰਲੀ 2026 ਉਮੀਦ ਕਰਦੇ ਆ ਜਿਹੜੇ 2026 ਚੜ੍ਹਦੇ ਫਿਰ ਚੇਂਜ ਹੋਣੀ ਆ। ਤੇ ਖਾਸ ਤੌਰ ਤੇ ਕਮਰਸ ਵਾਲੇ ਬੱਚਿਆਂ ਨੂੰ ਮੈਂ ਤਾਂ ਕਹੂੰਗਾ ਸੋਚ ਸਮਝ ਕੇ ਕੋਰਸ ਲਾਓ। ਜੇ ਆਪਣੇ ਮਾਈਂਡ 'ਚ ਅੱਜ ਵੀ ਚੀਜ਼ ਰੱਖਿਆ ਨਾ, ਮੈਂ ਇਸੇ ਕਾਲਜ ਜਾਣਾ, ਇੱਥੇ ਇਸੇ ਲੋਕੇਸ਼ਨ ਤੇ ਜਾਣਾ, ਉਹ ਕਿਤੇ ਨਾ ਕਿਤੇ ਫਸ ਸਕਦੇ ਆ। ਸੋ ਆਪਣੀਆਂ ਫਾਈਲਸ ਬੇਫਿਕਰ ਹੋ ਕੇ ਲਾਓ। ਜੇ ਤੁਹਾਨੂੰ ਡਰ ਲੱਗਦਾ ਸੀ, ਕਈਆਂ ਨੇ ਤਾਂ ਰਿਫੰਡ ਪਾ ਵੀ ਲਿਆ ਹੋਣਾ ਕਾਹਲੀ ਦੇ ਮਾਰਿਆਂ ਨੇ, ਪਰ ਮੈਂ ਆਪਣੇ ਜਿਹੜੇ ਸਾਡੇ ਬੱਚੇ ਸੀ, ਸਾਡੇ ਬੱਚੇ ਵੀ ਇਸ ਲਿਸਟ ਦੇ ਵਿੱਚ ਆਏ ਸੀ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ thank you ਵੀ ਕਰਦਾ, ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਹਾਂ ਉਹਨਾਂ ਨੇ ਸਬਰ ਰੱਖਿਆ, ਯਕੀਨ ਰੱਖਿਆ ਤੇ ਅੱਜ ਹੁਣ ਦੁਬਾਰਾ ਤੁਸੀਂ ਐਲੀਜੀਬਲ ਹੋ ਚੁੱਕੇ ਆ Work Permit ਵਾਸਤੇ। ਤੇ ਇੱਕ ਨਾ ਨਾਲ ਦੀ ਨਾਲ ਇੱਕ ਹੋਰ ਡਰ ਬੜਾ ਜ਼ਿਆਦਾ ਵਾ ਮਾਪਿਆਂ ਦੇ ਵਿੱਚ ਨਾ, ਜਿੰਨੀ ਕੁ ਜ਼ਿਆਦਾ ਇਸ ਲਈ ਨਾ ਡਰ ਹੈਗਾ ਨੈਗੇਟਿਵਿਟੀ, ਪਤਾ ਨਹੀਂ ਵੀਜ਼ਾ ਆਉਣਾ ਨਹੀਂ ਆਉਣਾ, ਸਪਟੰਬਰ ਇਨਟੇਕ ਮਿਸ ਹੋ ਜਾਊਗਾ। ਤੇ ਮੈਂ ਤਾਂ ਅੱਜ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਹੂੰਗਾ ਕਿ ਜ਼ਿੰਦਗੀ ਦੇ ਵਿੱਚ ਜੇ ਤਾਂ ਕੁਝ ਲੈਣਾ ਵਾ ਤੇ ਜਿਗਰਾ ਰੱਖ ਕੇ ਲਿਆ ਜਾਣਾ, ਤੇ ਗੱਲਾਂ ਨਾਲ ਤਾਂ ਲਿਆ ਨਹੀਂ ਜਾਣਾ ਹੈਗਾ, ਠੀਕ ਹੈ ਨਾ। ਵੀਜ਼ੇ ਦੀ ਗਾਰੰਟੀ ਤਾਂ ਕੋਈ ਦੇ ਨਹੀਂ ਸਕਦਾ, ਬਟ ਇਹਦਾ ਮਤਲਬ ਇਹ ਹੈ ਹੀ ਨਹੀਂ ਕਿ ਵੀਜ਼ਾ ਆਉਣਾ ਹੀ ਨਹੀਂ ਹੈਗਾ। ਮੈਂ ਜਿੱਦਾਂ ਤੁਹਾਡੇ ਨਾਲ ਪਿਛਲੀ ਵੀਡੀਓ ਦੇ ਵਿੱਚ ਵੀ ਕਹਿ ਕੇ ਹਟਿਆ, ਜੁਲਾਈ ਦੇ ਫਸਟ ਵੀਕ, ਮਤਲਬ ਕਿ ਕਾਫੀ ਦਿਨ ਹੋ ਚੁੱਕੇ ਸਾਨੂੰ, ਮਤਲਬ ਕਿ ਅਸੀਂ ਫਾਈਲਸ 4 ਕੁ ਦਿਨ ਹੋ ਗਏ, ਫਾਈਲਸ ਡੇਲੀ ਬੇਸਿਸ ਤੇ ਜਿਹੜੀਆਂ ਲਾਉਣੀਆਂ ਸ਼ੁਰੂ ਕਰਤੀਆਂ। ਜਲਦੀ ਤੁਹਾਡੇ ਨਾਲ ਟ੍ਰੈਂਡ ਦੱਸਾਂਗੇ ਤੇ ਪੂਰਾ ਵਾਹ ਲਾਇਆ ਤੇ ਮੈਨੂੰ ਉਮੀਦ ਕਰਦਾ ਵਾਂ ਕਿ ਜਿਹੜਾ ਕਿ ਪੋਜ਼ਿਟਿਵ ਟ੍ਰੈਂਡ ਦੇਖਣ ਨੂੰ ਤੁਹਾਨੂੰ ਜ਼ਰੂਰ ਮੈਕਸਿਮਮ ਦੇਖਣ ਨੂੰ ਮਿਲੂਗਾ। ਇੰਨਾ ਵੀ ਧੱਕਾ ਨਹੀਂ Canada ਕਰਦਾ, ਕਿਉਂਕਿ ਹਾਂ ਓਬਵੀਅਸ ਗੱਲ ਹੈ, ਜੇ ਇਹ ਚੀਜ਼ਾਂ ਸਾਰੀਆਂ ਕੁਝ ਹੋਈਆਂ, ਚਾਹੇ ਪਿਛਲੇ ਸਮੇਂ 'ਚ ਰਿਫਿਊਜ਼ਲ ਵਧੀਆਂ, ਤੇ ਕਿਤੇ ਨਾ ਕਿਤੇ ਸਭ ਨੂੰ ਪਤਾ ਉਹਦੇ ਪਿੱਛੇ ਕਾਰਨ ਕੀ ਹੈਗੇ, ਜਿੰਨਾ ਕੁ ਉਹਨਾਂ ਨੂੰ ਭੰਡਿਆ ਗਿਆ, ਸਭ ਕੁਝ ਗਿਆ। ਬਟ ਫਿਰ ਵੀ ਕਹੂੰਗਾ Canada ਜਾਣ ਦਾ ਸੁਪਨਾ ਹਰ ਬੱਚੇ ਦਾ ਪੂਰਾ ਹੋਏਗਾ, ਬਟ ਉਹਦਾ ਹੀ ਹੋਏਗਾ ਜਿਹੜਾ ਲੱਗਾ ਰਹੇਗਾ। ਜਿਹੜਾ ਤਾਂ ਮੈਂ ਤਾਂ ਕਹੂੰਗਾ ਹਿੰਮਤ ਹਾਰ ਕੇ ਘਰ ਬਹਿ ਜਾਏਗਾ, ਜਿਹੜਾ ਤਾਂ ਹਿੰਮਤ ਛੱਡ ਜਾਏਗਾ, ਉਹਦਾ ਤਾਂ ਨਹੀਂ ਪੂਰਾ ਹੁੰਦਾ। ਤੇ ਨਾਲ ਦੀ ਨਾਲ ਮੈਂ ਬੱਚਿਆਂ ਨੂੰ ਕਹਿ ਦੇਵਾਂ, ਤੁਸੀਂ ਆਇਲਸ ਕਰ ਚੁੱਕੇ, ਸਾਰਾ ਕੁਝ ਕਰ ਚੁੱਕੇ ਹੋਏ, ਪਲੱਸ 2 ਤੁਹਾਡੀ ਫਾਈਲ ਆ, ਮਤਲਬ ਕਿ ਤੁਸੀਂ ਏਜੰਟ ਨੂੰ ਦੇਤੀ, ਤੁਹਾਡਾ ਹੁਣ ਕੋਈ ਕੰਮ ਨਹੀਂ। ਮਾਪਿਆਂ ਨੇ ਪੈਸੇ ਲਾਉਣਾ, ਉਹ ਬਿਜ਼ੀ ਆ, ਤੁਹਾਡਾ ਸਲਾਹਕਾਰ ਬਿਜ਼ੀ ਆ, ਬਟ ਤੁਸੀਂ ਵੀ ਆਪਣੇ ਆਪ ਨੂੰ ਬਿਜ਼ੀ ਰੱਖੋ। ਜੇ Canada ਵੀਜ਼ਾ ਤਾਂ ਅੱਜ ਨਹੀਂ ਆਇਆ, ਕੱਲ੍ਹ ਪਰਸੋਂ ਆ ਹੀ ਜਾਣਾ, ਬਟ ਆਪਣੇ ਆਪ ਨੂੰ ਤਿਆਰ ਰੱਖੋ Canada ਦੇ ਚੈਲੰਜਸ ਵਾਸਤੇ, ਚਾਹੇ ਫਰੈਂਚ ਸਿੱਖੋ, ਚਾਹੇ ਸਕਿੱਲ ਸਿੱਖੋ, ਉਹ ਵਾਲੇ ਮਾਹੌਲ ਲਈ ਆਪਣੇ ਆਪ ਨੂੰ ਰੈਡੀ ਇੱਥੋਂ ਹੀ ਕਰਕੇ ਲੈ ਕੇ ਜਾਓ, ਤਾਂ ਕਿ Canada ਜਾ ਕੇ ਤੁਸੀਂ ਨਾ ਤੰਗ ਹੋਵੋ, ਠੀਕ ਹੈ ਨਾ। ਵੀਜ਼ੇ ਨੂੰ ਇੰਨਾ ਵੱਡਾ ਹਊਆ ਨਾ ਬਣਾਓ, ਵੀਜ਼ਾ ਆ ਹੀ ਜਾਣਾ ਇੱਕ ਨਾ ਇੱਕ ਦਿਨ। ਸੋ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਣਗੇ। ਸੋ ਇਹ Update ਜਿਹੜਾ ਕਿ ਬਹੁਤ ਪੋਜ਼ਿਟਿਵ Update ਜਿਹੜਾ ਆਇਆ, ਤੇ ਉਮੀਦ ਕਰਦਾ ਸਾਰੇ ਬੱਚਿਆਂ ਦੇ ਸੁਪਨੇ ਬਾਹਰ ਜਾਣ ਦੇ ਪੂਰਾ ਵੀ ਹੋਣਗੇ। ਤੇ ਖਾਸ ਤੌਰ ਤੇ ਮੋਸਟ ਇੰਪੋਰਟੈਂਟ ਜੋ ਮੈਂ ਆਪਣੇ ਵੱਲੋਂ ਸਾਰਿਆਂ ਲਈ ਪ੍ਰੇ ਕਰਦਾ, ਉੱਥੇ ਜਾ ਕੇ ਸੈਟਲਮੈਂਟ ਕਰਕੇ ਤੁਸੀਂ ਆਪਣੇ ਮਾਪਿਆਂ ਦਾ ਜਿਹੜਾ ਨਾਂ ਰੋਸ਼ਨ ਕਰੋਗੇ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇਸ ਖਾਸ ਵੀਡੀਓ ਦੇ ਵਿੱਚ ਅੱਜ ਦੇ ਐਕਸਪਰਟ ਨੇ ਬਹੁਤ ਹੀ ਚੰਗੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਟੈਲੀਵਿਜ਼ਨ ਦੀ ਸਕਰੀਨ ਤੇ ਇਸ ਵਕਤ ਨੰਬਰ ਹੈ, ਇਸ ਵੀਡੀਓ ਦੀ ਸਕਰੀਨ ਤੇ ਨੰਬਰ ਹੈ। ਇਸ ਨੰਬਰ ਦੇ ਉੱਤੇ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ, ਐਕਸਪਰਟ ਦੇ ਨਾਲ ਸਿੱਧਾ ਰਾਬਤਾ ਬਣਾ ਸਕਦੇ ਹੋ, ਉਹਨਾਂ ਦੀ ਟੀਮ ਦੇ ਨਾਲ ਗੱਲਬਾਤ ਕਰ ਸਕਦੇ ਹੋ। ਔਰ ਮੇਰੀ ਬੇਨਤੀ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਇੱਕ ਇੱਕ ਗੱਲ ਤੁਸੀਂ ਪੁੱਛਣੀ ਹੈ, ਪੂਰੀ ਕਲੈਰਿਟੀ ਕਰਨੀ ਹੈ, ਪੂਰੀ ਤਸੱਲੀ ਕਰਨੀ ਹੈ। ਤੁਸੀਂ ਚਾਹੇ ਨੇੜੇ ਦੇ ਦਫ਼ਤਰ 'ਚ ਜਾਓ, ਚਾਹੇ ਤੁਸੀਂ ਸੋਸ਼ਲ ਮੀਡੀਆ ਤੇ ਕੰਟੈਕਟ ਕਰੋ, ਫੋਨ ਕਰੋ, ਆਨਲਾਈਨ ਤੁਸੀਂ ਕੰਟੈਕਟ ਕਰੋ। ਸੋ ਜਦੋਂ ਪੂਰੀ ਤਸੱਲੀ ਹੋ ਜਾਏ, ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਅਜਿਹਾ ਨਹੀਂ ਰਹਿਣਾ ਚਾਹੀਦਾ ਜਿਸ ਦਾ ਤੁਹਾਡੇ ਕੋਲੇ ਉੱਤਰ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ।